ਆ ਵੀ ਗੱਭਣ ਹੈ, ਇਹਦਾ ਜਾਲੇ ਜੇ ਸਿੱਟੀ ਜਾਂਦੀ ਹੈ।
ਜਾਲੇ ਇਹ ਤਾਂ ਮੂੰਗਫਲੀ ਦੇ ਨੀਰੇ ਨਾਲ ਕਰਕੇ ਆ ਜੀ।
ਮੂੰਗਫਲੀ ਤੇ ਨੀਰਾ ਆਪਣੇ ਤਾਂ ਹੁੰਦੇ ਨਹੀਂ ਜਾਲੇ ਜਦ ਆਪਾਂ ਖਾਂਦੇ ਆ।
ਆਪਣੇ ਹੋਰ ਕੁਛ ਆ ਜਾਂਦਾ ਨਾ।
ਨਾ, ਗਲਤ ਗੱਲ ਹੈ।
ਦੇਖ ਲੈ ਫਿਰ ਜਿਵੇਂ ਤੈਨੂੰ ਸਹੀ ਲੱਗਦਾ।
ਇਹਦਾ ਬੱਚਾ ਤੋੜਿਆ ਹੈ?
ਬੱਚਾ ਮਰ ਗਿਆ ਜੀ, ਤੋੜਿਆ ਨਹੀਂ ਦਾ।
ਕਿਆ ਵੇਚਤਾ ਹੂੰ। ਦੇਖੋ ਬਾਈ, ਕਿੱਧਰ ਗਿਆ ਮੁੰਡਾ? ਆ ਦੇਖੋ ਨਾ।
ਆਈ ਚੱਕਰ ਰਾਜੂ ਕੀ ਕਰਾਤਾ।
ਹਾਂਜੀ, ਠੀਕ ਹੈ। ਗੱਬਣ ਫੰਡਰ ਦੀ ਬਾਈ ਕੋਈ ਤਸੱਲੀ ਨਹੀਂ।
ਦੁਨੀਆ ਦੇਖ ਰਹੀ, ਜੇਬ ਚ ਹੱਥ ਬਾਹਰ ਨੂੰ ਐਵੇਂ ਖੜਾ ਕਰ ਨੂੰ।
ਫੰਡਰ ਫੰਡਰ ਕਰਕੇ ਲਓ।
ਹਾਂਜੀ।
ਦੇਖੋ ਜੀ, ਪਸੰਦ ਹੈ? ਹਾਂ, ਸੂਈ ਹੋਈ ਹੈ, ਇਸੇ ਦਾ ਚੁੰਗਦਾ। ਪਿਓਰ ਬਰਬਰੀ ਨਹੀਂ ਹੈਗੀ ਯਾਰ, ਬਸ ਹਿਸਾਬ ਨਾਲ ਮੰਗ ਲੈ।
ਤੂੰ ਦੱਸ ਦੇ।
8000 ਦੇ ਦਨੇ।
ਹੋਰ ਕੀ ਬਣਦਾ ਸਹੀ ਹੈ।
ਬਸ 8 ਦੀ ਹੋਏ ਇਹ।
ਲੈ ਫੜ ਲੈ, ਰਸਤੀ ਫੜ ਲੈ।
ਹੈ 25,000 ਦੀ ਦਾ ਯਾਰ ਬੀਟਲ ਬੱਕਰੀ ਆ ਜੀ ਛੋਟੇ ਭਾਈ।
तीन बच्चे हैं।
ਆ ਤਾਂ
ਉਹ ਇੱਕ ਨਾ ਬੱਕਰੀ ਸੀ, ਉਹਦਾ ਜੋੜਾ ਦੇ ਹੀ।
ਅੱਛਾ।
ਪਹਿਲਾਂ ਆਏ ਆ।
ਅਰੇ ਇਹਦਾ ਬਈ, ਇਹਦਾ ਅਰੇ ਉਹਦਾ ਕਿਉਂ ਵੀ ਇਹ ਲੈਣੀਆਂ ਨੇ?
ਨਹੀਂ,
ਗੱਲ ਸੁਣ ਵੀਰੇ, ਵੇਚਣ ਵਾਲੀ ਕਰ ਗੱਲ।
ਵੇਚਣ ਵਾਲੀ ਗੱਲ ਹੀ ਕੀਤੀ ਜੀ।
ਮਾਨ ਯਾਰ, ਇੱਕ ਤਾਂ ਉਹ ਬਾਤ ਗਿਆ ਯਾਰ।
ਮੈਂ ਤੁਹਾਨੂੰ ਤਾਂ 12,000 ਮੰਗ ਲਏ ਬਈ।
ਸਾਈ ਦੇ ਬਈ।
ਯਾਰ।
ਲਓ ਜੀ, 8000 ਦੀਆਂ ਦੇ।
ਲਿਖਾਈ ਤੁਹਾਡੀ ਉਹ 8000 ਦੇ ਦਿੰਦੇ ਆ ਜੀ।
ਹੂੰ।
ਲਿਖਾਈ ਤੁਹਾਡੀ ਉਹ 8000 ਦੇ ਦਿੰਦੇ ਆ।
ਅਰੇ ਮੇਰੀ ਦਲਾਲੀ ਕਿੱਧਰ ਜਾਊ? ਮੈਂ ਵੀ ਤਾਂ ਲਿਆਉਂਗਾ 400 ਰੁਪਇਆ ਨਾ ਚੋਂ 200 ਰੁਪਇਆ ਨਗਦ ਲੈਣਾ ਹੀ ਜਿਹੜਾ ਉਹੀ ਲਊ, ਵੱਧ ਤਾਂ ਲੈਂਦਾ ਨਹੀਂ। ਕੋਈ ਨਹੀਂ, ਲਿਖਾਈ ਕਰਾ ਦਾਂਗੇ।
ਰੋਜ਼ ਫੋਨ ਤੇ ਦੇਖਦਾ ਰਹਿਣਾ ਇਧਰੋਂ ਜਮਾ।
ਦਲਾਲੀ ਪਊਗੀ, ਰੌਲਾ ਤਾਂ ਮਾਰਦੇ 8000 ਤੇ ਦਲਾਲੀ ਪਊਗੀ।
ਹੈ, ਫਿਰ ਉਹ ਤਾਂ ਪਊਗੀ ਬਈ, ਤੇ ਮੈਂ ਤਾਂ ਲਊ, ਮੈਂ ਕਿਹੜਾ ਪਕਾਈ ਉਹੀ ਕਰਦਾ ਫਿਰਦਾ।
ਦੋਨਾਂ ਦਾ 11,000 ਰੁਪਏ ਬਣ ਗਿਆ ਪੈਸੇ ਸੀ।
ਆਉਂਦੇ ਆ ਤੇਰੀਆਂ ਵੇਖ ਚੱਲੀ ਜਾਵੇ ਤੇ
ਨਹੀਂ, ਮੈਂ ਕਿਹੜਾ ਪਕਾਈ ਫਿਰ ਉਹੀ ਕਰਨ ਵਾਸਤੇ ਤਾਂ ਕੋਈ ਵਿਹਲਾ ਨਹੀਂ। ਨਾ ਵੇਚ, ਤੇਰਾ ਟਾਈਮ ਸੰਭਾਲ ਲੈ।
ਇਹ ਵੀ ਟਾਈਮ
ਦੀ ਗੱਲ
ਦੇ ਦੇ ਬਾਈ, ਉਹ ਤਾਂ ਉਹਦਾ ਕੰਮ ਆ ਤਾਂ ਲੈਣੀ ਪੈਣੀ ਉਹਦਾ ਕਿਹੜਾ ਕਿਹੜਾ ਗਲਤ
ਨਹੀਂ ਨਹੀਂ,
ਚੱਲ ਛੱਡ ਦੇ ਫਿਰ।
ਮੰਗ ਰਿਹਾ ਤੇਥੋਂ, ਇਹ ਤਾਂ ਖੋ ਨਹੀਂ ਰਿਹਾ।
ਐ ਚਲ ਅਸੀਂ ਪਾਲਣੀ ਇਹਨਾਂ ਦਾ ਸਰ ਜੂਗਾ।
ਪਾਲਣਾ ਤੇ ਲੈਣੀ ਜੀ, ਆਪਾਂ ਕਿਹੜਾ ਜੀ ਮਾਸ ਇਹਨਾਂ ਦੀ ਹੋਵੇ ਜੀ।
ਹਿੰਦ ਕਰੂ ਤੂੰ ਕਹੇਗਾ ਰਾਜੂ ਬਾਈ ਮੇਰੀਆਂ ਬਕਿਆ ਦੇ ਉਹਨਾਂ ਵੀ ਉਹਨਾਂ ਜਾ। ਆ ਮੇਮਣੀ ਬਾਬੇ, ਮੇਮਣੀ ਪਰਾਂ ਕਰ ਲੈ, ਮੇਮਣੀ ਪਰਾਂ ਕਰ।
ਨਹੀਂ ਨਹੀਂ, ਕੋਈ ਨਾ, ਲੈ ਕੋਈ ਨਾ, ਵੇਚੀਆਂ ਠੀਕ ਆ, ਨਹੀਂ ਘਰੇ ਤਾਂ ਲੈ।
ਲੱਗਿਆ ਮੈਂ ਤੇਰੇ ਕੋਲੇ।
ਉਹ ਤੇਰੀ ਮਹਾ ਮੇਮਣੀ ਦੇ ਉੱਤੇ ਨਾ ਚਾੜਦੇ ਹੋ।
ਮੈਂ ਪੈਸੇ ਦੋ ਲੈਂਦਾ ਤੇਰੀ ਕਰਕੇ ਇਹਨੂੰ ਆਈ ਆ।
ਮੈਂ ਮੇਰੀ ਵੀ ਰੇੜੀ ਐ, ਉਹ ਤਾਂ ਰੇੜੀ ਤਾਂ ਉਹਦੀ ਐ।
ਇਹਦੀ ਮੂਵੀ ਬਣਾ ਲੈ ਯਾਰ, ਵੀ ਗਲਤ ਬੋਲਦਾ ਹੈ ਕਿ।
ਆ ਰੱਬ ਰੱਬ, ਮੈਂ ਬਾਬਾ ਤੈਨੂੰ ਬੋਲਣਾ। ਨਾ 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 ਨਾ, ਐਡਾ ਜ਼ੁਲਮ
ਕਰਦਾ ਸੋਦੇ।
ਹੈ।
ਕਿਵੇਂ ਰਾਜੂ?
ਸਤਿ ਸ੍ਰੀ ਅਕਾਲ ਜੀ। ਦੇ ਦੇ ਬਾਈ, ਚੰਗਾ ਰਹੇਗਾ।
ਆਪਾਂ ਤਾਂ ਕੱਲੀ ਲਿਖਾਈ ਕਰਾ ਦਾਂਗੇ, ਕੋਈ ਦਲਾਲੀ ਨਹੀਂ ਦੇ ਸਕਦੇ ਜੀ। ਅਸੀਂ 8000 ਤੇ ਲੈ ਕੇ ਜਾਣੀਆਂ ਤੁਹਾਡੀ ਮਰਜ਼ੀ ਆ, ਨਹੀਂ ਆਪਣੇ ਕੋਲ ਹੈਗੇ ਜੀ, ਸਹੀ ਦੱਸਿਆ।
ਚੱਲ ਰਾਜੂ ਨੂੰ ਦਵਾ ਦੇ ਫਿਰ ਇਹਨਾਂ ਨੂੰ।
ਦਲਾਲੀ ਤਾਂ ਲਵਾਂਗੇ ਅਸੀਂ।
ਉਹ ਤਾਂ ਲੈਣੇ ਹੁਣ 200 ਦਾ 400।
ਮੈਂ ਥੋੜੇ ਗਾਂ ਤੋਂ ਦਵਾ ਦਾਂ।
ਨਹੀਂ।
ਹੂੰ।
ਹਾਂ, ਥੋੜੀ ਦਿੰਨੇ ਆ ਭੱਜਣ ਥੋੜੀ ਦਿੰਨੇ ਆ।
ਰਾਜੂ ਦਾ ਕਰ ਗੱਲ।
ਤੂੰ 8.5 ਦੀਆਂ ਪੱਠਾਂ ਦੇ ਸਾਨੂੰ ਦੇ ਬਾਈ ਰੁਪਈਆ। ਹੋ ਗਈ, ਇਹ ਹੋ ਗਈ ਸਾਈ।
ਉਹ ਕਰਦੇ, ਗੂਗਲ ਪੇ ਕਰਦੇ।
ਹਾਂ, ਗੂਗਲ ਪੇ ਕਰ ਦੇ।
ਤੇ
ਗੂਗਲ ਪੇ ਨਹੀਂ ਚੱਲਦੇ, ਨਗਦ ਕੈਸ਼ ਵਾਲੀ ਐ ਜੀ।
ਇੱਥੇ ਬੰਨ ਫੇ ਦੇ ਦਿੰਦੇ ਤੈਨੂੰ ਪੈਸੇ।
ਉਹ ਨਗਦ ਦੇ ਹੁਣ ਲੈ ਲਈਆਂ ਪੰਜ ਸੱਤ।
ਹਾਂ, ਕੋਈ ਚੱਕਰ ਨਹੀਂ, ਹਲੋ ਉਸ ਤੋਂ ਕਢਾ ਕੇ ਦੇ ਦਿਓ।
ਕਿੱਥੇ ਇੱਥੋਂ ਨਿਕਲ ਜੂ?
ਆਹੋ, ਦੇ ਦੇ।
ਹਾਂ ਹਾਂ, ਕਾਊਂਟਰ ਤੇ ਹੋ ਜਾਂਦਾ।
ਹਾਂ, ਕੋਈ ਨੀ, ਕੋਈ ਨੀ, ਕੋਈ ਚੱਕਰ ਨਹੀਂ।
ਹਲੋ ਫੜੋ।
ਹਾਂ।
ਜਾ ਫੜਾ, ਜਾਂ ਮੈਂ ਲੈ ਕੇ ਜਾਣਾ ਪੱਠਾਂ ਉਧਰ, ਜਾਂ ਕਢਾ ਲਿਆ ਉੱਥੋਂ।
ਹਾਂ।
ਕੋਈ ਗੱਲ ਨਹੀਂ, ਨੰਬਰ ਤਾਂ ਦਿਓ ਫਿਰ ਆਪਦਾ।
ਮੇਰੇ ਨਾਲ ਆ ਜਾ।
ਨਾਲ ਆਇਆ ਨਾ- ਇਹਨੂੰ ਫੜਾ ਦੇ, ਅਸੀਂ ਨਾਲ ਹੀ ਲਈ ਫਿਰੂਗਾ, ਆ ਜਾ।
ਨਾ ਬੰਦਾ ਨਾਲ ਜਾ ਤੇਰੇ ਨਾਲ ਜਾ ਕੇ ਫੜਾ ਉਹਨੂੰ।
ਚਲੋ ਚਲੋ ਚਲੋ, ਜਿੱਧਰ ਨੂੰ ਮਰਜ਼ੀ ਲੈ ਜਾਓ।
ਇਹ ਬੱਕਰਾ ਬੱਕਰੀ ਆ।
ਹੋ ਗਈ ਗੱਲ, ਠੀਕ ਆ।
ਜਾ ਬਾਈ, ਉੱਥੋਂ ਕਢਾ ਲਿਆ।
ਇਹਨੂੰ ਬਈ ਨਾ ਤਾਂ ਇਹ ਲਿਖਾਈ ਕਰਵਾ ਲੈ, ਨਾਲੇ ਪੈਸੇ ਦੇ, ਇਹਦਾ ਕੰਮ ਨਿਬੇੜਾ, ਤੂੰ ਆ ਬਾਅਦ ਚ ਹੋਰ ਦੇ ਦਾਂਗੇ। ਦੋਨੇ ਬੱਕਰੀ ਆ।
ਹਾਂ, ਪੱਠਾਂ ਜੀ।
ਪੱਠਾ ਹੀ ਪੱਠਾ।
ਦੇਖੋ ਬਈ, 8,500 ਦਾ ਸੌਦਾ ਹੋ ਗਿਆ, ਰਾਜੂ ਨੇ ਕਰਾਤਾ।
ਬਾਈ ਪਸੰਦ ਵੀ ਨੇ ਹੈ?
ਦੱਸ ਦੇ।
ਹਾਂ, ਪਸੰਦ ਆ।
ਜੇ ਪਸੰਦ ਨੇ ਤਾਂ ਲਈ, ਨਹੀਂ ਲਈ ਨਾ।
ਸਹੀ ਗੱਲ ਆ, ਹੁਣ ਡਨ ਕਰ ਲੈ ਗੁੱਲ ਕਿਹੜੀ ਉਹ
ਹਾਂ, ਨਹੀਂ ਨਾ ਨਹੀਂ, ਨਹੀਂ ਨਾ ਨਹੀਂ।
ਰਾਜੂ ਪਸੰਦ ਆ, ਬਸ ਗੱਲ ਮੁੱਕੀ, ਸੌਦਾ ਹੋ ਗਿਆ, ਪਸੰਦ ਹੀ ਪਸੰਦ ਆ।
ਸਹੀ ਗੱਲ ਆ।
ਹਾਂ, ਨਹੀਂ ਨਾ ਨਹੀਂ ਭਾਈ।
ਜੋ ਸੌਦਾ ਹੋ ਗਿਆ ਮੁੜ ਕੇ ਫਿਰ।
ਇੱਕ ਜੋੜੀ ਵਧੀਆ ਇਹ।
ਹਾਂ ਹਾਂ।
ਉਹ ਤੂੰ ਪਵਾ ਲਾ ਕਾਸੇ ਚੋਂ, ਕਿਵੇਂ ਹੁੰਦੇ ਨੇ।
ਆਪਣੇ ਕੋਲ ਹੈ ਹੀ ਨਹੀਂ ਗੂਗਲ ਪੇ ਵਾਲਾ ਕੰਮ।
ਸਿੱਧਾ ਹੀ ਇਹਦਾ।
ਫਿਰ ਹੁਣ ਕੀ ਕਰੀਏ?
ਨਾ ਕਢਾ ਦਿੰਨੇ ਇਹਨੂੰ, ਲੈ, ਨਾਲ ਤਾਂ ਲਿਆ ਇਹਨੂੰ, ਆ ਜਾ ਨਾਲ ਆ ਜੂ।
8400 ਜੀ।
ਤੂੰ ਐ ਕਰ, ਉੱਥੋਂ ਤੂੰ ਕਢਾ ਲਿਆ ਜਾ ਕੇ, ਅਸੀਂ
ਉੱਥੇ ਇਕੱਠੇ। ਹਾਂ ਹਾਂ।
8,500 ਦੀ ਹੋ ਗਈ ਬਈ।
ਉੱਥੇ ਖੜਦੇ ਆ ਸਿਰੇ ਤੇ।
ਆ ਮੁੰਡੇ ਨਾਲ ਜਾ ਰਿਹਾ।
ਕੌਣ?
ਹੈਲੋ, ਇਹ ਤੇ ਪੈਸੇ ਪਾ ਦਿੰਦਾ।
ਗੱਲ ਦੱਸ, ਜੇ ਵੇਚਣੀ ਹੈ।
ਅਰਮੂਰਾ।
ਸਾਢੇ ਪੰਜ ਦੇ ਦੀ ਹੈ। ਹੋਰ ਕਿੰਨੇ ਦੀ ਦੇਣੀ ਹੈ?
ਦੋਨੇ ਲੈਣੇ ਦੋਨੇ।
ਇੱਕ ਇੱਕ ਇੱਕ। ਕਿੰਨੇ ਦੀ ਦੇਣੀ ਹੈ? ਰਸਤੇ ਤਾਂ ਪਾ ਮੈਨੂੰ।
9000 ਦੀ।
5,500 ਰੁਪਏ ਲਾਤਾ ਬਈ ਰਾਜੂ ਨੇ।
ਪੂਰੀ ਛੀ ਦੀ। ਹੋਰ ਕਿੰਨੇ ਦੀ?
6,000।
ਚੱਲ ਮੋੜ ਕੇ ਲੈ ਜੀ, ਉਹ ਤਾਂ ਤੇਰਾ ਮਾਲ ਹੈ, ਕਿਹੜਾ ਸੁੰਨੀ ਛੱਡੇਗਾ ਤੂੰ? ਸੁੰਨੀ ਥੋੜੀ ਛੱਡੇਗਾ, ਤਾਂ ਨਾ ਤੇਰਾ। ਸਾਢੇ ਛੇ ਦੀ ਦਿੰਨੇ, ਪੂਰੀ ਸੱਤ ਦੀ ਦਿੰਨੇ, ਹੁਣ ਮਰਜ਼ੀ ਤੇਰੀ ਹੈ।
ਸਾਢੇ ਛੇ।
ਕਿਉਂ ਜੀ? ਦੇਖ ਲੈ, ਵੱਟ ਲੈ ਪੈਸੇ ਹੈ। ਬਾਬਾ ਕਾ ਬਈ ਜਾਦੇ ਨੀ ਸੋਨ ਦਾ ਭਰਿਆ ਲੋਕਾਂ ਮੈਂ ਬੱਕਰੀ ਲੈ ਕੇ ਦੇ ਤੁਸੀਂ। ਹਾਂ, ਮਿਲੂ ਜੀ। ਆ ਗਿਆ,
ਹੋਰ ਖਰੀਦ ਲੈ।
ਆ ਗਿਆ।
ਆਉਂਦਾ ਮੈਨੂੰ ਮਿਲ ਗਿਆ ਸਾਡੇ ਕੋਲ।
ਓਏ ਆ ਜਾ। ਦੇਖੀ ਅੱਠ ਦਾ ਕੰਨ, ਨਾਲੇ ਕੰਨ ਦੇਖ ਪੱਠ ਦਾ ਕਿੱਡਾ ਕਿੱਡਾ ਹੈ। ਸਾਲੀ ਬੱਕਰੀ ਬਣੀ ਫਿਰਦੀ ਐ। ਨਾਲੇ ਫਾਰਮ ਚੋਂ ਆਈ ਆ ਦਿਓ ਡਾਕਟਰ ਦਿਓ ਵੇਚਣ ਜਾਣਦਾ ਮੁੰਡਾ ਮੈਨੂੰ ਜ਼ਿਮੀਦਾਰ। ਲੈ, ਕੁਆਲਿਟੀ ਤਾਂ ਹੈਗੀ।
ਚੌਕ ਦੇ ਦੰਦ ਹਜੇ ਲਾਏ ਨਹੀਂ ਜੀ।
ਪਤਾ ਮੈਂ ਦੇਖ ਕੇ ਗਿਆ।
ਪਹਿਲੇ ਏਟੀ ਨਾ ਕੰਨ ਲਪੇਟ ਲੈਂਦੀ ਆ ਕੁੱਟੀ।
ਕਿੰਨੀ ਕੁ ਉਮਰ ਦੀ ਹੈ ਤੈਨੂੰ?
ਸਾਲ ਦੀ ਹੋ ਗਈ ਜੀ।
14 ਮਹੀਨੇ ਦੰਦ ਤੋੜਦੀ ਆ ਜੀ।
ਕਿਸੇ ਪਾਲੀ ਤੋਂ ਆਉਂਦੇ ਜਾਂਦੇ ਤਾਂ ਬੱਕਰੀਆਂ ਵਾਲੇ ਆਉਂਦੇ ਨੇ, ਹਰੀ ਕਰਵਾ ਲਈ। ਬੋਲ
ਨਾ ਲੈਣੀ ਜਵਾਕ ਕਹਿੰਦੇ, ਲੈਣੀ ਨਹੀਂ ਪਸੰਦ ਨਹੀਂ ਕਹਿੰਦੇ ਤਾਂ ਆਪਣੀ
ਹੈ। ਇਹ ਨਹੀਂ ਲੈਣੀ?
ਛੋਟੀ ਲੈਣੀ ਹੋਊਗੀ। ਹੋਰ ਛੋਟੀ ਲੈਣੀ, ਛੋਟੀ ਲੈ
ਚੱਲ ਫਿਰ ਭਾਈ ਤਾਂ ਹੀ ਬੱਕਰੀ ਕੱਲੀ ਵੇਚ ਲਈ ਹੈ।
ਕੱਲੀ ਲੈ ਜਾਓ।
ਹਾਂ, ਕੈ ਰੁਪਈਆਂ ਦੀ ਹੈ? ਓਏ ਵਿਕ ਜੂਗੀ ਉਹ ਅੱਡ।
ਦੇਖੋ ਬਈ ਰਾਜੂ ਕਰਾਉਂਦਾ ਸੌਦੇ ਭੱਜ ਭੱਜ ਕੇ ਦਿਖਾਉਂਦੇ ਆ ਤੁਹਾਨੂੰ।
ਕਿੱਥੇ ਨੇ? ਉਹ ਦਿਖਾ ਫਿਰ ਹੁਣ।
ਕਿਹੜੀ ਪੱਠ ਦਾ ਸੌਦਾ ਕਰਾਉਂਦਾ ਰਾਜੂ।
ਹੁਣ ਵੀ ਹੈਂਡਲ ਕਰ ਲੈਨੇ ਆ।
ਦੇਖ ਸਕਦੇ ਹੋ ਬਈ ਆਹ ਪੱਠਾਂ।
ਉਹਦੀ ਕਹਿੰਦਾ ਵੀ ਆਓ ਕਿਹੜਾ ਹੁੰਦਾ।
ਨਾਲੇ ਮੇਵਣੀਆਂ ਦੇ।
ਕੀ ਮੁੱਲ ਕਰਦਾ ਬਾਈ?
ਦੇਖੋ ਦੇਖੋ, ਓਕੇ ਜਮਾ। ਆ ਦੇਖ।
ਥਣ ਕੱਲਾ ਕੱਲਾ ਹੋਵੇ।
ਹਾਂ ਹਾਂ, ਕੱਲਾ ਕੱਲਾ ਬਈ, ਕੱਲਾ ਕੱਲਾ।
ਕਈ ਵਾਰੀ ਸਾਰੀਆਂ ਹੀਂਜੜੀਆਂ ਲੰਘਣੀਆਂ, ਹੀਂਜੜੀਆਂ ਨਿਕਲ ਜਾਂਦੀਆਂ ਨੇ ਮੇਮਣੀਆਂ ਕੰਜਾਂ ਸਭ ਸੁਰੇ ਪਸ਼ੂ ਦੇ ਸਹੀ ਕਰਕੇ ਦੇਖੋ।
ਨਹੀਂ, ਆ ਦੇਖੋ ਜੀ, ਕੱਲੇ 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 ਕੱਲੇ। ਨਹੀਂ, ਸਹੀ ਗੱਲ।
ਅੱਖਾਂ ਦੇਖ ਸਕਦੇ ਹੋ ਬਈ ਤੁਸੀਂ।
ਬਾਬਾ ਜੋੜੇ ਹੀ ਲੈਣੇ।
ਨਹੀਂ, ਕਰੀ ਲੈ ਲਾਂਗੇ।
ਨਾ ਕਰੇ ਕਰੋ, ਜੋੜੇ ਦਾ ਸੌਦਾ ਕਰੋ ਬਾਬਾ।
ਜੋੜਾ ਹੀ ਚੱਕ ਦਿਓ ਫਿਰ ਤਾਂ।
ਜੋੜੇ ਵਧੀਆ ਸੀ। ਜੋੜਾ ਫਾਇਦਾ ਰਹੂ।
ਕੱਲੀ ਆਪਣੇ ਪਾਸ ਦੇਖ ਲੈ ਲਓ, ਆਪਾਂ ਤਾਂ ਕੋਈ ਜੋੜਾ ਲੈਣਾ, ਜੋੜਾ ਕਢਾ
ਕਹਿੰਦੇ ਨੇ ਜੋੜੀ ਕਹਿੰਦੇ।
ਬਸ ਆ ਛੱਡ ਦੇ।
ਬਾਈ।
ਬਾਬੇ ਝੁੰਮਰ ਪਾਵੇ, ਝੁੰਮਰ ਥੋੜੀ ਜੀ ਝੁੰਮਰ ਪਾਵੇ।
ਸ਼ਾਬਾਸ਼, ਤੋਤਾ ਹੀ ਕੱਟ ਲਿਆ।
ਹਾਂ,
ਤੋਤਾ ਹੀ ਕੱਟ ਚੱਕ।
ਮੇਰਾ ਦਿਲ ਦਾ ਜਾਨੀ, ਸਾਡੇ ਦੋਨੇ ਭਰਾਵਾਂ ਦੀ ਸੈਲਫੀ ਲੈ ਲੈ ਇੱਕ। ਹੁਣ ਤੂੰ ਬੋਲੇ ਨਾ ਥੋੜਾ ਜਿਹਾ ਬੋਲੀ ਹੈ।
ਕਿਵੇਂ ਅਮਨੇ, ਕਿਵੇਂ ਅਮਨੇ ਵਾਲੀ ਮੰਡੀ, ਅਮਨੇ ਵਾਲੀ ਮੰਡੀ।
ਹਾਂ, ਅਮਨੇ ਵਾਲੀ ਮੰਡੀ ਥੋੜਾ ਬੋਲੀ, ਮਾੜਾ ਬੋਲੀ ਭਰਾ ਦੇ ਮੇਰੇ ਬੋਲ।
ਹਾਂ ਹਾਂ, ਦੱਸ, ਕੋਈ ਨਹੀਂ ਕਰਦੇ ਆ ਗੱਲ। ਹਾਂ ਬਈ, ਕੀ ਮੰਗਦਾ ਕੀ?
ਆਖਿਆ ਮੈਂ ਬਾਈ 7000 ਰੁਪਏ ਮੰਗਣ ਨੂੰ, ਮੈਂ ਕਿਤੇ ਮਰਜ਼ੀ ਮੰਗ ਲਓ।
ਸੱਤ ਦੀ ਨਹੀਂ, ਚੁੰਗੜ ਬੱਚਾ ਇਹਦਾ, ਸੱਤ ਵਟੇਗਾ ਤੂੰ?
ਚੀਜ਼ ਨਹੀਂ, ਚੀਜ਼ ਤਾਂ ਦੇਖ ਲਓ ਬਾਈ ਜੀ।
ਉਹ ਚੀਜ਼ ਮੈਂ ਰੋਜ਼ ਹੀ ਦੇ ਦਾਂ, ਤੂੰ ਸਾਡੇ ਨਾਲ ਕਲਾਕਾਰ ਕਿੱਥੇ ਜੰਮ ਪਿਆ।
ਹਾਂ, ਬਾਕੀ ਤੁਸੀਂ ਦੱਸਣਾ, ਤੁਸੀਂ ਦੱਸਣਾ ਬਾਈ। ਚਲੋ ਠੀਕ ਹੈ, ਬਾਕੀ ਤੁਸੀਂ ਦੱਸਣਾ, ਆਪਾਂ ਤਾਂ।
ਬਾਬਾ ਪਸੰਦ ਆ ਮੇਮਣੀ ਆਹ?
ਆ ਕੇ ਮੈਂ ਤੇਰੇ ਪਸੰਦ ਹੋਣੀ ਚਾਹੀਦੀ ਬਸ, ਜਿਹੜੀ ਮਰਜ਼ੀ ਆਪਣੇ ਪਾਸੇ, ਜਿਹੜੀ ਮਰਜ਼ੀ ਹੋਵੇ। ਦੋਨੇ ਲੈਣੀਆਂ, ਦੋਨੇ ਹੀ ਪਾ ਲਓ।
ਉਹ ਟਿਕ ਜਾ, ਟਿਕ ਜਾ, ਲੰਘ ਜਾ ਤੂੰ, ਵਗ ਜਾ, ਵਗ ਜਾ, ਵਗ ਜਾ।
ਕਰਤੀ ਸਲਾਮ ਬਸ ਮੈਨੂੰ।
ਸਾਨੂੰ ਖਾ ਲਾਂਦੇ ਰੋਟੀ ਕਮਾ ਕੇ। ਹਾਂ, ਭਲਾ ਇੰਨੇ ਦੀ ਹੈ ਤੈਨੂੰ?
ਕਿੰਨੇ ਦੀ?
ਸੱਤ ਮੰਗਦਾ।
ਕਿਹਦਾ?
ਨਜਾਇਜ਼ ਮੰਗੇ ਕਰੋ।
ਬਾਕੀ ਤੁਸੀਂ ਖੜੇ ਹੋ ਜੇ ਮਰਜ਼ੀ।
ਆ ਜਾਇਜ਼ ਕਰੂੰ ਮੇਰਾ ਮਿੱਤਰ।
ਬਸ ਮੇਮ ਨਹੀਂ, ਵੇਖ ਲਓ ਤੁਸੀਂ ਆਪ ਹੀ ਦੇਖ ਲਓ।
ਨਹੀਂ, ਤੂੰ ਲਾ ਲੈ।
3500 ਦੀ,
ਨਹੀਂ
ਪਿੱਛੇ ਨੂੰ ਕਰੀ ਮੜੇ ਇਹਨੂੰ ਪਿੱਛੇ ਨੂੰ ਕਰੀ।
4000 ਦੀ,
ਨਹੀਂ ਨਹੀਂ ਜੀ,
4500।
ਨਹੀਂ ਬਾਈ ਜੀ, ਉਹ
ਬਸ ਠੀਕ ਹੈ।
ਬਸ ਬਸ।
ਨਹੀਂ, ਨਹੀਂ ਮੰਨਿਆ ਕਰੋ। ਨਹੀਂ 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 ਨਹੀਂ
ਜਿਹੜੀ ਗੁਰਮੀਤ ਨੇ ਕਹਿਤੀ,
ਉਹ ਰੱਖ ਲੈ ਜਾਂ
ਬਾਈ, ਨਹੀਂ ਨਹੀਂ ਬਾਈ,
ਇਹਨੇ ਜਿਹੜੀ ਕਹਿਤੀ।
ਉਹ ਰੱਖ ਲੈ।
ਮੈਂ
4500 ਵੀ ਨਹੀਂ ਰਹਿਣ ਦੇ। ਕਰੋ, ਗਰੀਬ ਆ ਉਹ ਵਿਚਾਰਾ ਗਰੀਬ ਬੰਦਾ ਹੈ, ਆਪਦਾ ਰਹਿਮ ਕਰੋ,
ਹਾਂ, ਜਿਹੜੀ ਗੱਲ, ਹਾਂ
ਰਾਜੂ, ਇਹ ਤੈਨੂੰ ਪੂਰੇ ਦੀ ਬਣੂ, ਪੁੱਗਦੀ ਐ।
ਉਹ ਵਿਚਾਰੀ ਵੇਖੋ ਯਾਰ ਅਗਲੇ ਦਾ। ਹਾਂ।
ਖੜ ਜਾ 2 ਮਿੰਟ,
ਆ ਲੈ।
ਤਾਂ ਫਿਰ ਫੈਕਟਰੀ ਦੀ ਫਿਰ ਕੀ ਫਾਇਦਾ ਬਾਈ ਜੀ?
ਗੱਲ ਸੁਣ, ਮੇਮਣੀ ਵਧੀਆ ਕੁਆਲਿਟੀ ਹੈ, ਅੱਖ ਕੰਨੀ ਨਾ ਜਾ।
ਹਾਂ ਹਾਂ, ਚੀਜ਼ ਦੇਖੋ।
ਹਾਂ।
ਫੜਾ ਦੇ, ਦੇ ਦੇ ਇਹਨੂੰ 5000 ਰੁਪਏ ਗਿਣਤੀ।
ਚਲੋ।
ਕੁਆਲਿਟੀ ਦੀ ਹੈ, ਮੈਂ ਕੰਨਾਂ ਕੁੰਨਾਂ ਦੀ ਲੰਬੀ ਫੜੀ ਹੈ, ਤੂੰ ਹੀ ਉਹਨੂੰ ਛੱਡਤੀ।
ਕੁਆਲਿਟੀ ਦੀ ਪਾਠੇ ਦੀ ਮਾਰੀ ਲੈ ਕੇ ਦੇਣਾ।
ਸਹੀ ਗੱਲ।
ਹਾਂ, ਪਾਠੇ ਦੇ ਐ ਜਾਵਣਗੇ ਸਿੰਘਾਂ ਤੇ ਐ ਨੂੰ ਪਿੱਛੇ ਨੂੰ।
ਚਲੋ।
ਹਾਂ,
ਕੁਆਲਿਟੀ ਵਾਲੀ ਕੁੱਟ ਕੁੱਟ ਕੇ ਭਰੀ ਵੀ ਇਸ ਕੁਆਲਿਟੀ ਦਾ।
ਕੰਨ ਵੀ ਵਧੀਆ ਨੇ।
ਨਹੀਂ ਸਿੰਗੀ ਸੁੰਗੀ ਦੀ ਓਕੇ ਹੈ।
ਓਕੇ।
ਚੰਗੇ ਦਾ ਕੀ ਉਹਦੇ ਕਿੱਧਰ ਜਾਣਗੇ।
ਉਹ ਆਪਾਂ ਉਹ ਬਾਈ ਮੈਨੂੰ ਪਤਾ ਹੈ, ਉਹ ਛੱਡਤੀ ਆਪਾਂ ਦੂਈ।
ਦੇਖ ਲੈ ਰਾਜੂ, ਸਿੰਘ ਦੇਖ ਲੈ।
ਨਾ, ਆਪਣੇ ਭਾਵੇਂ ਤਾਂ ਲੈ ਕੇ ਜਣੀ ਆ ਲੈ
ਹਾਲੇ ਤਾਂ ਸੌਦਾ ਨਹੀਂ
ਨਾ ਵਧੀਆ
ਜਾਓ, ਤੁਹਾਨੂੰ ਇਹ ਵੀ ਕੋਈ ਨਹੀਂ।
ਹੋਇਆ ਆਪਣਾ ਚੱਜ ਨਾਲ।
ਆ ਛੱਡ ਦਿਓ, ਭਾਵੇਂ ਆ ਲੈ ਜਾਓ।
ਨਾ ਦੇਖ ਲਈ,
ਹਾਂ, ਜਿਹੜੀ
ਦੇਖ ਲਾਂਗਾ ਮੈਂ ਇੱਕ ਵਾਰੀ।
ਦੇਖ ਲੈ, ਚੈੱਕ ਕਰ ਲੈ।
ਮਰਜ਼ੀ ਲੈ ਜਾਓ। ਹਾਂ,
ਆਹੋ, ਲੈ ਲੈ ਚੱਲ।
ਆ ਚੰਗੀ ਹੈ ਲੈ ਲੈ।
ਫੇਰ ਆਪਾਂ ਨੂੰ ਪਤਾ ਹੀ ਹੈ, ਕੋਈ ਮਹਿੰਗੀ ਨਹੀਂ ਹੈਗੀ।
ਉਹ ਚੱਲ ਮਹਿੰਗੀ ਸਸਤੀ ਗਲੀ ਲੈ ਲਈ, ਲੈ ਲਈ ਯਾਰ।
ਇਹ ਤਾਂ ਬਣੂਗੀ
ਆ ਸਾਈ ਵਾਲਾ ਮੇਰਾ
ਆ ਲਓ ਸਾਈ ਲੈ।
ਹੈਗਾ 20,000 ਦਾ।
ਮੇਰਾ ਇਹ ਤਾਂ।
ਨਾ ਨਾ, ਲਈ ਸਾਈ ਲੈ।
ਦੇਖੀ ਮਾੜਾ ਜਿਹਾ ਯਾਰ ਇੱਥੇ।
ਹਾਂਜੀ,
ਕੋਈ ਕਿਤੇ ਕਰਦੀ
ਲਿਖਿਆ ਜੀ।
ਹੋਰ ਫਿਰ ਉਹ ਇੱਕ ਪਾਸੇ ਤਾਂ ਆਪਣੇ ਉਹ ਇੱਕ ਪਾਸੇ ਉਹਦੀ
ਪੈਸੇ ਤਾਂ ਦੇ ਦਿਓ।
ਪੈਸੇ ਜੀ।
ਹੋ ਗਈ।
ਨਾ, ਇਹੀ ਕਰ ਦੂੰ ਤਾਂ ਬਈ, ਆਪਾਂ ਨੇ ਘਾਸ ਘਾਸ ਨਹੀਂ ਛੱਡੀ ਕਾਸੀ ਦੀ।
ਵੀਰੇ ਯਾਰ ਆਏ ਨਾ।
ਆਪਾਂ
ਆਇਆ ਕਿਉਂ ਨਾ
ਕੋਈ ਨਾ, ਹੁਣ ਬਾਹਲੀ
ਨਹੀਂ ਛੱਡੀ
ਉਹ ਵੀ ਆਪਾਂ ਬੋਲੇ
ਜੇ
ਆਪਾਂ ਗੱਲ
ਨਹੀਂ ਹੈਗੇ, ਬੋਲੇ ਨਹੀਂ ਹੈਗੇ ਰਾਜੂ ਆਪਾਂ।
ਗੱਲ ਕਰੀ ਜਾਂਦੇ ਬਾਈ ਯਾਰ, ਹੁਣ ਤੈਨੂੰ ਪਤਾ ਕਮਾਲ ਹੀ ਹੈ।
ਇੱਕ ਗੱਲ ਦੱਸਾਂ,
ਹਾਂ,
ਆਪਾਂ ਬੋਲੀ ਨਹੀਂ ਹੈਗੇ ਆਪਾਂ ਰੇਟ।
ਮੈਂ ਇੱਕ ਗੱਲ ਦੱਸਾਂ, ਮੈਨੂੰ ਖੁਸ਼ੀ ਤੋਂ ਜੋ ਮਰਜ਼ੀ ਦੇ
ਦੱਸ ਦੇ।
ਮਗਰੋਂ ਹੀ ਬਈ ਮਾੜਾ ਜਿਹਾ
ਦੀ, ਕੋਈ ਤੇਰੇ ਨਾਲ ਧੱਕਾ ਨਹੀਂ ਗਰੀਬ ਨਾ।
ਠੀਕ ਹੈ। ਸਹੀ ਹੈ।
ਆਪਣੇ ਪਿੰਡ ਦੇ ਬੰਦੇ ਨੇ, ਮੈਨੂੰ ਤਾਂ 1 ਰੁਪਈਆ ਨੀ ਲੈਂਦਾ, ਮੇਰੇ ਪਿੰਡ ਦੇ ਨੇ, ਜ਼ਿਮੀਂਦਾਰ ਬੰਦੇ ਨੇ।
ਸਹੀ, ਬਿਲਕੁਲ ਸਹੀ। ਸਹੀ ਹੈ।
ਲਿਖਾਈ ਕਰਾ ਦੇ ਬਸ, ਚਾਹੇ ਛੋਟ ਕਰ ਦੇ 100,
ਅਸੀਂ ਸੁਨਾਮ ਤੋਂ ਆ ਫਿਰ ਯਾਰ।
ਚੱਲ ਕਰਾ ਦਿਆਂਗੇ ਭਾਈ, ਹੋਰ ਕੀ ਹੁਣ ਕਹੀ ਦਿੱਤਾ ਫਿਰ।
ਚਾਹੇ 100 ਛੋਟ ਕਰ ਦੇ, ਦੋਏ ਪਾਸੇ ਲਿਖਾਈ ਬਾਈ ਇਹ ਕਰਾ ਦੂ।
ਚੱਲ ਠੀਕ ਹੈ, ਬਸ ਠੀਕ ਹੈ।
ਖੁਸ਼ ਹੈ? ਦੇ ਪੈਸੇ ਤਾਂ ਦੇ ਉਹਨੂੰ, ਇਹਨੇ ਬੰਦੇ ਨੇ ਆਪਣੀ ਇੱਜ਼ਤ ਕਰੀ ਹੈ।
ਲਓ ਬਾਈ ਨਾ ਲੱਭੀ ਜਾਂਦਾ।
ਉੱਥੇ ਹੀ ਹੋ ਜਾ ਬਈ ਗਾਹਾਂ।
ਮੈਨੂੰ ਖੁਸ਼ੀ ਤੋਂ ਬਸ ਇੱਕ Nott ਦੇ ਦੇ।
ਨਹੀਂ।
ਹਰੇਕ ਤੋਂ 200 ਲੈਣਾ ਤਾਂ 100 ਹੀ ਲਊਂ, ਪਤਾ ਹੈ ਖਾਨ ਨੂੰ ਮੇਰਾ।
ਲਓ ਜੀ, ਸੌਦਾ ਹੋ ਗਿਆ 200 ਘੱਟ 5000 ਵਿੱਚ ਹੀ ਲਿਖਾਈ ਆ ਗਈ।
ਹਾਂ, ਬਹੁਤਾ ਸਿਆਣਾ।
ਉਹ ਦਊਗਾ ਆਪਣਾ ਬੰਦਾ ਦਊ।
ਕਿਉਂ ਮਲਕੀਤ?
ਕੋਈ ਨੀ, ਹੁਣ ਆਏ ਤਾਂ ਕਹਿੰਦੇ 500 ਦੇ, 500 ਦਊ ਉਹਨੂੰ।
ਨਾ ਆਪਾਂ ਵੱਧ ਨਹੀਂ ਲੈਣੀ, ਵੱਧ ਨਹੀਂ ਲੈਣੀ, ਨਾ ਨਾ ਨਾ, ਵੱਧ ਲੈਂਦੀ ਨਹੀਂ ਆਪਾਂ।
ਭੱਜਣ ਵਾਲਿਆਂ ਚ ਆਹ
ਲੰਬੇ ਸਮੇਂ ਵਰਤਣਾ ਲੋਕਾਂ ਨਾਲ। ਲਓ ਜੀ, 3 4 ਆ ਚੱਕ 100 ਬੰਦੇ ਦੇ ਉੱਥੇ 200 ਪਤਾ ਲੱਗਿਆ ਹੀ। ਜਾ ਵੀ ਮੁੰਡੇ ਆ ਜਾਣਾ, ਪਰਚੀ ਲੈ, 100 ਬੰਦੇ ਜਾ।
ਦੇ ਦੇ ਇਹਨੂੰ 100 ਰੁਪਇਆ ਦੇ ਦੇ। ਚੱਲ ਪਰਚੀ ਭਾਈ।
ਆਹ ਪੱਠ ਦਾ ਸੌਦਾ ਹੋ ਗਿਆ ਬਈ, ਦੇਖ ਸਕਦੇ ਹੋ ਤੁਸੀਂ।
ਦਊਗਾ ਰਾਜੂ।
ਕੋਈ ਆ ਮੇਮਣੀ ਮੈਂ ਛਾਂਟ ਕੀ ਫੜੀ ਆ, ਵਧੀਆ।
ਉਹ ਚੱਲ ਕੋਈ ਨੀ।
ਹੋਰ ਤਾਂ ਨੀ ਲੈਣੀ ਬਾਬੇ ਜੋੜੀ।
ਨਾ ਨਾ, ਠੀਕ ਹੈ।
ਹਾੜੇ ਵੀ।
ਲੈ ਖੁਸ਼ ਹੈ?
4000 ਦੀ ਦੂਸਰੀ ਦਵਾ ਤੀ ਬਈ, ਦੇਖ ਸਕਦੇ ਹੋ ਤੁਸੀਂ।
ਪੁੱਛਿਆ ਵੀ ਨਹੀਂ ਮੁੰਡਾ,
ਘਰ ਵਾਲਾ
ਜੋੜਾ ਹੀ ਕਰਤਾ
ਸਾਡੇ ਤਾਂ ਪਿੰਡ 'ਚ ਚੁਟਕੀ ਨਾਲ ਚੁੱਕਤੀ ਹੈ।
ਮੈਂ
ਰਾਜੂ ਨੇ,
ਮੈਂ ਵੀ ਇੱਜ਼ਤ ਕੀਤੀ ਹੈ ਸੌਣ ਲੱਗੇ।
ਇਹ ਬੰਦੇ ਨੇ ਸਾਡੀ ਓ ਇੱਜ਼ਤ ਕਰੀ ਅੱਜ।
ਜੋੜਾ ਕਰਤਾ ਬਈ ਰਾਜੂ ਨੇ। ਪਹਿਲਾਂ ਇੱਕ ਲੈਤੀ ਸੀਗੀ, ਹੁਣ ਦੂਜੀ ਵੀ ਨਾਲ ਹੀ ਲੈ ਲਈ।
ਚੱਲ ਜੀ ਲੱਗਦਾ।
ਨਾਲ ਠੀਕ ਆ, ਵਧੀਆ ਕੀਤਾ ਬਾਈ ਜੀ ਨੇ ਦੋਨੇ ਲੈ ਲਈ।
ਠੀਕ ਹੈ, ਵਧੀਆ ਵਧੀਆ ਵਧੀਆ।
ਲਓ ਜੀ।
ਲਓ ਜੀ, ਇਹਦੇ ਝੋਲੇ ਦੀ ਦਲਾਲੀ।